ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅਲਾਹਣੀਆਂ ਦੀ ਲੜੀਵਾਰ ਸੰਥਿਆ ਚੱਲ ਰਹੀ ਹੈ ਤੇ ਪਿਛਲੇ ਚਾਰ ਪਾਠ ਆਪ ਜੀ ਨੇ ਸਰਵਣ ਕਰ ਲਏ ਸਨ। ਅੱਗੇ ਸ਼ੁਰੂ ਹੁੰਦਾ ਹੈ ਬੜਹੰਸ ਮਹੱਲਾ ਪਹਿਲਾ। ਬਾਬਾ ਆਇਆ ਹੈ ਉੱਠ ਚੱਲਣਾ, ਚੱਲਣਾ ਤੇ ਵਿਸਰਾਮ ਹੈ, ਇਹ ਧਿਆਨ ਰੱਖਣਾ, ਇੱਥੇ ਨਾਣੀ ਦੀ ਆਵਾਜ਼ ਉਚਾਰਨ ਹੋਵੇ, ਚੱਲਣਾ। ਇਹੋ ਜੱਗ ਝੂਠ ਪਸਾਰੋ ਵਾ, ਜਿਹੜਾ ਵਾਵੇ ਨੂੰ ਕੰਨਾ ਲੱਗਾ ਸੰਗਤ ਜੀ, ਇਹ ਸੰਬੰਧਕ ਲਾਉਣਾ ਪਸਾਰੋ ਵਾ, ਇਸ ਤਰ੍ਹਾਂ ਪੜ੍ਹਨਾ ਹੈ, ਪਸਾਰੋ ਵਾ ਨਹੀਂ ਪੜ੍ਹਨਾ, ਪਸਾਰੋ ਵਾ। ਸੱਚਾ ਘਰ ਸੱਚੜੈ ਸੇਵੀਐ, ਸੱਚੜੈ ਪੜ੍ਹਨਾ, ਇੱਥੇ ਦਲਾਵਾਂ ਲੱਗੀਆਂ, ਸੇਵੀਐ ਇੱਥੇ ਵੀ ਦਲਾਵਾਂ ਹੈ, ਸੇਵੀਐ ਤੇ ਵਿਸਰਾਮ ਹੈ। ਸੱਚ ਖਰਾ ਸਚਿਆਰੋ ਵਾ, ਜਿਹੜਾ ਵਾਵੇ ਨੂੰ ਕੰਨਾ ਸੰਬੰਧਕ ਉਚਾਰਨ ਕਰਨਾ ਹੈ, ਸਚਿਆਰੋ ਵਾ। ਕੂੜ ਲੱਭ ਜਾਂ ਥਾਏ ਨਾ ਪਾਸੀ, ਇੱਥੇ ਵਿਸਰਾਮ ਹੈ। ਅੱਗੇ ਲਹਿ ਨਾ ਠਾਓ, ਅੱਗੇ ਦਲਾਵਾਂ, ਲਹਿ ਇੱਥੇ ਵੀ ਦਲਾਵਾਂ, ਨਾ ਠਾਓ। ਅੰਤਰ ਆਓ ਨਾ ਬੈਸੋ ਕਹੀਐ, ਇੱਥੇ ਵਿਸਰਾਮ ਹੈ। ਜਿਉ ਸੁਣੈ ਘਰ ਕਾਓ, ਸੁਣੈ ഞഞ്ഞੇ ਦੀ ਆਵਾਜ਼ ਉਚਾਰਨ ਹੋਵੇ ਤੇ ਟਿੱਪੀ ਵੀ ਲੱਗੀ ਹੈ, ਦਲਾਵਾਂ ਵੀ ਲੱਗੀਆਂ, ਧਿਆਨ ਰੱਖਣਾ। ਸੁਣੈ ਘਰ ਕਾਓ, ਜੰਮਣ ਮਰਨ ਵੱਡਾ ਵੇਛੋੜਾ, ਇੱਥੇ ਵਿਸਰਾਮ ਹੈ। ਬਿਨਸੈ, ਬਿਨਸੇ ਨਹੀਂ ਪੜ੍ਹਨਾ, ਬਿਨਸੈ ਜੱਗ ਸੁਭਾਏ। ਲਬ ਧੰਦੈ ਮਾਇਆ ਜਗਤ ਭੁਲਾਇਆ, ਭੁਲਾਇਆ ਤੇ ਵਿਸਰਾਮ ਹੈ। ਜਿਹੜਾ ਲਬ ਪਾਠ ਹੈ ਸੰਗਤ ਜੀ ਕੱਸ ਕੇ ਬੋਲਣਾ ਹੈ, ਜਗਤ ਪਾਠ ਹੈ ਇਹ ਵੀ ਕੱਸ ਕੇ ਬੋਲਣਾ ਹੈ। ਲਬ ਧੰਦੈ ਮਾਇਆ ਜਗਤ ਭੁਲਾਇਆ, ਕਾਲ ਖੜਾ ਰੂਹ ਆਏ, ਰੂਹ ਆਏ ਇਕੱਠਾ ਪਾਠ ਹੈ। ਬਾਬਾ ਆਵੋ ਭਾਈ ਹੋ, ਭਾਈ ਹੋ ਇਕੱਠਾ ਪਾਠ ਹੈ। ਗਲ ਮਿਲਹਿ, ਇੱਥੇ ਵਿਸਰਾਮ ਹੈ। ਮਿਲ ਮਿਲ ਦੇਹ ਆਸੀਸਾ ਹੇ, ਆਸੀਸਾ ਹੇ, ਹਾਹ ਜਿਹੜਾ ਹੈ ਇਹ ਸੰਬੰਧਕ ਪੜ੍ਹਨਾ ਹੈ, ਆਸੀਸਾ ਹੇ। ਬਾਬਾ ਸੱਚੜਾ ਮੇਲ ਨਾ ਚੁੱਕਈ, ਇੱਥੇ ਵਿਸਰਾਮ ਹੈ। ਪ੍ਰੀਤਮ ਕੀਆ ਦੇਹ ਅਸੀਸਾ ਹੇ, ਹਾਹੇ ਨੂੰ ਕੰਨਾ, ਹਾਹੇ ਨੂੰ ਜਿਹੜੀ ਲਾਂ ਲੱਗੀ ਸੰਗਤ ਜੀ, ਇਹ ਸੰਬੰਧਕ ਪੜ੍ਹਨੀ ਹੈ। ਅਸੀਸਾ ਹੇ, ਅਸੀਸਾ ਦੇਵ ਹੋ ਭਗਤ ਕਰੇਵ ਹੋ, ਇੱਥੇ ਵਿਸਰਾਮ ਹੈ। ਮਿਲਿਆ ਕਾ ਕਿਆ ਮੇਲੋ, ਇੱਕ ਭੂਲੇ ਨਾਵੋ ਥੇਹੋ ਥਾਵੋ, ਇੱਥੇ ਵਿਸਰਾਮ ਲਾਉਣਾ, ਥਾਵੋ। ਇਹ ਧਿਆਨ ਰੱਖਣਾ, ਥੇਵੋ ਦੋ ਹਾਹੇ ਨੇ ਉਚਾਰਨ ਹੋਣਗੇ, ਥੇਹੋ ਥੇਹੋ ਥਾਵੋ। ਗੁਰ ਸਬਦੇ ਸੱਚ ਖੇਲੋ, ਜਾਂ ਮਾਰਗ ਨਹੀਂ ਜਾਣਾ ਸ਼ਬਦ ਸਮਾਣਾ, ਇੱਥੇ ਵਿਸਰਾਮ ਹੈ। ਜੁਗ ਜੁਗ ਸਾਚੈ ਵੇਸੇ, ਸਾਜਨ ਸੈਣ ਮਿਲੋ ਸੰਜੋਗੀ।
ਇੱਥੇ ਵਿਸਰਾਮ। ਗੁਰ ਮਿਲ ਖੋਲੇ ਫਾਸੇ, ਬਾਬਾ ਨਾਂਗੜਾ ਆਇਆ ਜਗ ਮਹਿ। ਇੱਥੇ ਵਿਸਰਾਮ। ਦੁੱਖ ਸੁੱਖ ਲੇਖ ਲਿਖਾਇਆ, ਲਿਖਿਅੜਾ ਸਾਹਾ ਨਾ ਟਲੈ। ਇੱਥੇ ਵਿਸਰਾਮ। ਜਿਹੜਾ ਪੁਰਬ ਕਮਾਇਆ। ਬਹਿ ਸਾਚੈ ਲਿਖਿਆ ਅੰਮ੍ਰਿਤ ਵਿਖਿਆ, ਵਿਖਿਆ ਤੇ ਵਿਸਰਾਮ ਹੈ, ਸਾਚੈ ਉਚਾਰਨ ਕਰਨਾ, ਦਲਾਵਾਂ ਲੱਗੀਆਂ। ਬਹਿ ਸਾਚੈ ਲਿਖਿਆ ਅੰਮ੍ਰਿਤ ਵਿਖਿਆ। ਜਿਤ ਲਾਇਆ ਤਿਤ ਲਾਗਾ, ਕਾਮਣਿਆਰੀ ਕਾਮਣ ਪਾਈ। ਇੱਥੇ ਵਿਸਰਾਮ। ਬਹੁ ਰੰਗੀ ਗਲ ਤਾਗਾ, ਹੋਛੀ ਮਤ ਭਇਆ ਮਨ ਹੋਛਾ। ਇੱਥੇ ਵਿਸਰਾਮ ਹੈ। ਗੁੜ ਸਾ ਮੱਖੀ ਖਾਇਆ, ਗੁੜ ਸਾ ਮੱਖੀ ਖਾਇਆ, ਨਾ ਮਰਜਾਦ ਆਇਆ ਕਲ ਭੀਤਰ। ਇੱਥੇ ਵਿਸਰਾਮ ਹੈ। ਨਾਂਗੋ ਬੰਦ ਚਲਾਇਆ, ਬਾਬਾ ਰੋਵੋ ਜੇ ਕਿਸੈ ਰੋਵਣਾ, ਕਿਸੈ ਪੜ੍ਹਨਾ, ਕਿਸੇ ਨਹੀਂ ਪੜ੍ਹਨਾ, ਕਿਸੈ ਰੋਵਣਾ। ਇੱਥੇ ਵਿਸਰਾਮ ਹੈ। ਜਾਨੀਅੜਾ ਬੰਦ ਪਠਾਇਆ ਹੈ, ਲਿਖਿਅੜਾ ਲੇਖ ਨਾ ਮੇਟੀਐ। ਇੱਥੇ ਵਿਸਰਾਮ ਹੈ। ਦਰ ਹਾ ਕਾਰੜਾ ਆਇਆ ਹੈ, ਹਾ ਜਿਹੜਾ ਹਾਹੇ ਨੂੰ ਕੰਨਾ ਲੱਗਾ ਸੰਗਤ ਜੀ, ਇਹ ਸੰਬੰਧਕ ਪੜ੍ਹਨਾ ਹੈ। ਹਾ ਕਾਰੜਾ ਆਇਆ ਹੈ, ਹਾ ਕਾਰੜਾ ਇਸ ਤਰ੍ਹਾਂ ਪੜ੍ਹਨਾ ਹੈ। ਹਾ ਕਾਰੜਾ ਦਾ ਮਤਲਬ ਹੈ ਸੱਦਾ। ਹਾ ਕਾਰੜਾ ਆਇਆ ਹੈ, ਹਾਕਾਰਾ ਆਇਆ ਆਇਆ ਜਾਤ ਸੁਭਾਇਆ। ਇੱਥੇ ਵਿਸਰਾਮ। ਰੁੰਨੇ ਰੋਵਣ ਹਾਰੇ, ਪੁੱਤ ਭਾਈ ਭਤੀਜੇ ਰੋਵਹਿ। ਇੱਥੇ ਵਿਸਰਾਮ ਹੈ। ਪ੍ਰੀਤਮ ਅਤ ਪਿਆਰੇ, ਭੈ ਰੋਵੈ ਗੁਣ ਸਾਰ ਸਮਾਲੇ। ਇੱਥੇ ਵਿਸਰਾਮ ਹੈ। ਕੋ ਮਰੈ ਨਾ ਮੋਇਆ ਨਾਲੇ, ਮਰੇ ਨਹੀਂ ਪੜ੍ਹਨਾ, ਮਰੈ ਪੜ੍ਹਨਾ, ਦਲਾਵਾਂ ਲੱਗੀਆਂ। ਮਰੈ ਨਾ ਮੋਇਆ ਨਾਲੇ, ਨਾਨਕ ਜੁਗ ਜੁਗ ਜਾਣ ਸਜਾਣਾ। ਇੱਥੇ ਵਿਸਰਾਮ ਹੈ। ਜੁਗ ਜੁਗ ਜਿਹੜਾ ਪਾਠ ਸੰਗਤ ਜੀ ਕੱਸ ਕੇ ਬੋਲਣਾ, ਤੱਕ ਲੱਗੇਗਾ ਦੋਨਾਂ। ਨਾਨਕ ਜੁਗ ਜੁਗ ਜਾਣ ਸਿਜਾਣਾ, ਰੋਵਹਿ ਸੱਚ ਸਮਾਲੇ। ਸੋ ਸੰਗਤ ਜੀ, ਆਪ ਜੀ ਨੇ ਅਲਾਹਣੀਆਂ ਦੀ ਸੰਥਿਆ ਸੰਪੂਰਨ ਕਰ ਲਈ ਹੈ। ਪੰਜ ਪਾਠ ਆਪਣੇ ਸੰਪੂਰਨ ਹੋ ਗਏ ਨੇ। ਭੁੱਲਾਂ ਦੀ ਮਾਫੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।